ਮਾਮਲਾ ਹੈ ਕਾਦੀਆ ਦੇ ਪਿੰਡ ਖਾਰਾ ਦੇ ਡੇਰੇ ਦਾ ਜਿੱਥੇ ਤੂੜੀ ਢੋਣ ਵਾਲਾ ਟਰੈਕਟਰ ਸੜਕ ਤੇ ਖੜਾ ਸੀ ਡੇਰੇ ਤੇ ਹੀ ਰੰਦੇ ਇੱਕ ਪਰਿਵਾਰ ਦੇ ਤਿੰਨ ਬੱਚੇ ਜੋ ਕਿ ਉੱਥੇ ਖੇਡ ਰਹੇ ਸਨ ਟਰੈਕਟਰ ਵਾਲਾ ਬੱਚਿਆਂ ਵੱਲੋਂ ਟਰੈਕਟਰ ਦੀ ਸੈਲਫ ਦਬਾ ਦਿੱਤੀ ਜਿਸ ਨਾਲ ਉਹ ਸਟਾਰਟ ਹੋ ਕੇ ਪਲਟ ਗਿਆ ਜਿਸ ਕਾਰਨ ਤਿੰਨੇ ਬੱਚੇ ਟਰੈਕਟਰ ਥੱਲੇ ਆ ਗਏ ਜਿੰਨਾਂ ਵਿੱਚੋਂ ਇੱਕ ਦੀ ਮੌਕੇ ਤੇ ਮੌਤ ਹੋ ਗਈ ਅਤੇ ਦੋ ਗੰਭੀਰ ਜ਼ਖਮੀ ਹੋ ਗਏ ਮਰਿਤਕ ਥੱੱਛੇ ਦੀ ਉਮਰ 8 ਸਾਲ ਜਦ ਕਿ ਜ਼ਖਮੀ ਬੱਚਿਆਂ ਦੀ ਉਮਰ 5 ਸਾਲ ਅਤੇ 9 ਸਾਲ ਦੱਸੀ ਜਾ ਰਹੀ ਹੈ ਜਾਣਕਾਰੀ ਦਿੰਦਿਆਂ ਬੱਚਿਆਂ ਦੀ ਮਾਂ ਸੋਨੀਆ ਨੇ ਦੱਸਿਆ ਕਿ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਨ ਲਈ ਗਈ ਸੀ ਤੇ ਕਿਸੇ ਨੇ ਦੱਸਿਆ ਕਿ ਤੁਹਾਡੇ ਬੱਚੇ ਟਰੈਕਟਰ ਹੇਠਾਂ ਆ ਗਏ ਹਨ ਜਦੋਂ ਆ ਕੇ ਦੇਖਿਆ ਤਾਂ ਦੋ ਬੱਚੇ ਗੰਭੀਰ ਜ਼ਖਮੀ ਸਨ ਜਦ ਕਿ ਤੀਜਾ ਬੇਟਾ 8 ਸਾਲਾ ਸਾਗਰ ਜੋ ਕਿ ਟਰੈਕਟਰ ਦੇ ਹੇਠਾਂ ਦੱਬਿਆ ਗਿਆ ਸੀ ਜਿਸ ਦੀ ਮੌਤ ਹੋ ਚੁੱਕੀ ਸੀ ਉਸਨੇ ਦਸਿਆ ਕਿ ਟਰੈਕਟਰ ਮਾਲਕ ਮੇਰੇ ਬੱਚਿਆਂ ਨੂੰ ਹਸਪਤਾਲ ਪਹੁੰਚਾਉਣ ਦੀ ਬਜਾਏ ਆਪਣਾ ਟਰੈਕਟਰ ਲੈ ਕੇ ਉੱਥੋਂ ਭੱਜ ਨਿਕਲਿਆ ਸੀ ਉਸਨੇ ਦਸਿਆ ਕਿ ਟਰੈਕਟਰ ਮਾਲਕ ਨਾਲ ਦੇ ਪਿੰਡ ਦਾ ਸਾਬਕਾ ਸਰਪੰਚ ਹੈ ਬੱਚਿਆਂ ਦੀ ਮਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਬੱਚਿਆਂ ਨੂੰ ਪਤਾ ਨਹੀਂ ਭਾਜੀ ਟਰੈਕਟਰ ਤੇ ਮਤਲਬ ਕੀ ਕਹਿੰਦੇ ਕਿ ਦੇਖ ਗਏ ਮੈਨੂੰ ਤਾਂ ਘਰ ਨਹੀਂ ਨਾ ਮੈਂ ਨਾ ਮੇਰਾ ਘਰ ਵਾਲਾ ਕਾਰ ਸੀਗੇ ਜਦੋਂ ਮੈਂ ਦੇਖੇ ਜਦੋਂ ਮੈਨੂੰ ਸੁਣਾ ਗਿਆ ਉਹ ਤਿੰਨੇ ਬੱਚੇ ਥੱਲੇ ਇੱਕ ਨੂੰ ਤੇ ਦੋਵਾਂ ਨੂੰ ਤਾਂ ਮੈਂ ਚਲੋ ਸਾਭ ਲਿਆ ਜਿੰਨਾ ਜ਼ਖਮੀ ਹੋਏ ਹੀ ਜ਼ਿਆਦੇ ਤੇ ਜਿਹੜਾ ਤੀਜਾ ਹੀ ਉਹ ਕਹਿੰਦੇ ਹੈ ਨਹੀਂ ਥੱਲੇ ਉਹ ਜਦੋਂ ਥੱਲੇੋਂ ਕੱਢਿਆ ਤੇ ਉਹਦੇ ਨਾਲ ਸਾਂਚੋ ਵੀ ਖੂਨ ਅੰਨਾ ਚੋ ਵੀ ਖੂਨ ਤੇ ਮੋਹ ਚੋ ਵੀ ਖੂਨ ਆਂਦਾ ਪਿਆ ਸੀ ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ ਮੈਨੂੰ ਪਹਿਲੇ ਸੋਚ ਗਈ ਸੀ ਕਿ ਮੇਰਾ ਮੰਦਾ ਪੂਰਾ ਹੋ ਗਿਆ ਪਰ ਇਹ ਫਿਰ ਵੀ ਕਹਿੰਦੇ ਪਾਟੀ ਹਸਪੀਟਲ ਖੜਨਾ ਖੜਿਆ ਉਹਨੇ ਜਵਾਬ ਦੇ ਦਿੱਤਾ 8 ਸਾਲ ਦਾ ਹੈ ਇੱਕ 9 ਸਾਲ ਦਾ ਇੱਕ 5 ਸਾਲ ਦਾ ਹੈ ਜਿਹਦਾ ਚੂਲਾ ਟੁੱਟਾ ਆ ਉਹਦਾ ਸਾਗਰ ਨਾਮ ਹੈ ਅਸੀਂ ਰੇ ਨੇ ਉੱਚੇ ਠਿਕਰੀ ਵਾਲਾ ਅਸੀਂ ਇੱਥੇ ਤਾਂ ਰਹਿੰਨੇ ਕਿ ਸਾਡਾ ਉਧਰ ਜੇ ਮਕਾਨ ਨਹੀਂ ਬਣਿਆ ਸੀ ਉਦਾਂ ਹੀ ਰਹਿੰਦੇ ਪਏ ਇੱਥੇ ਹਜ ਡੇਰੇ ਤੇ ਉਦਾਂ ਹੀ ਰਹਿੰਨੇ ਹਜੇ ਤੇ ਕਿਰਾਇਆ ਨਹੀਂ ਲੈਂਦੇ ਉਹ ਚੰਗੇ ਨੇ ਬੰਦੇ ਦੀ ਪਛਾਣ ਹੋਈ ਕਿ ਐਕਸੀਡੈਂਟ ਕਿਦਾਂ ਉਹ ਸਾਰੇ ਜਾਣੇ ਚੰਗੇ ਭਲੇ ਬਾਤੋ ਵੀ ਸੀਗੇ ਤਾਂ ਕਹਿੰਦੇ ਵੀ ਕਹਿੰਦੇ ਅਸੀਂ ਬੱਚਿਆਂ ਨੂੰ ਮਤਲਬ ਕੀ ਕਿਆ ਨਾ ਚੜੋ ਪਰ ਫਿਰ ਵੀ ਕਹਿੰਦੇ ਬੱਚੇ ਚੜ ਗਏ ਬਹੁਤ ਬੱਚਿਆਂ ਦਾ ਇਹ ਕਸੂਰ ਕੱਢਦੇ ਆਪਣਾ ਨਹੀਂ ਮੰਨਦੇ ਹੋ ਤੁਹਾਨੂੰ ਪਤਾ ਬੱਚਾ 8 ਸਾਲ ਦਾ ਟਰੈਕਟਰ ਚਲਾ ਸਕਦਾ ਹੈ ਬੱਲੇ ਭਗਤਪੁਰੇ ਦੇ ਆ ਨਾ ਪਤਾ ਨਹੀਂ ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ ਮੈਂ ਸਰਪੰਚ ਉਹ ਹੀ ਆ ਮਾਂ ਗੋ ਭਾਜੀ ਮੇਰੀ ਇਹੋ ਮੇਰਾ ਬੱਚਾ ਚਾਹੇ ਮੋੜ ਦੇਣਾ ਬੱਚਾ ਮੋੜ ਦੇਣਾ ਮੇਰਾ ਹੋਣੀ ਚਾਹੀਦੀ ਹੋਣੀ ਚਾਹੀਦੀ ਹੈ ਮੇਰਾ ਬੱਚਾ ਮੋੜ ਦੇਣਾ ਈਡੀ ਉਹ ਤੁਹਾਨੂੰ ਪਤਾ ਬੱਚੇ ਪਾਲੀ ਦੇ ਸੋਕੇ ਪਾਲੀ ਦੇ ਬੱਚੇ ਪੁਲਿਸ ਦੇ ਆਉਣ ਤੋਂ ਪਹਿਲਾਂ ਜਦੋਂ ਪੁਲਿਸ ਇੱਥੇ ਆਈ ਉਸ ਤੋਂ ਪਹਿਲਾਂ ਟਰੈਕਟਰ ਟਰਾਲੀ ਲੈ ਕੇ ਹੀ ਕੱਢ ਕੇ ਆ ਕਿਹਦਾ ਟਰੈਕਟਰ ਇਹ ਉਹਨਾਂ ਦਾ ਹੀ ਹੈ ਵੀ ਟਰਾਲੀ ਉਹਨਾਂ ਦੀ ਹੈ ਫੇਸ਼ ਲੱਗੀ ਰਾਂਦੇ ਤੇ ਬੂਵੇ ਵੀ ਖੁੱਲੇ ਉੱਧੇ ਛੱਡ ਗਏ ਸਾਡੇ ਅਰਸ਼ਪਾਲ ਸਿੰਘ ਕੀ ਲੱਗਦੇ ਤੇਰੇ ਮੇਰਾ ਆਪਣੇ ਵਾਲਾ ਇਹਨਾਂ ਦਾ ਐਕਸੀਡੈਂਟ ਇਹਨਾਂ ਨੇ ਕੀਤਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਸਖਤ ਸਜ਼ਾ ਹੋਵੇ ਕਿ ਮੇਰੀ ਭੈਣ ਧਨਵਰ ਆ ਕੇ ਕੰਮ ਕਰਕੇ ਗੁਜ਼ਾਰਾ ਕਰ ਜੇ ਮੇਰੇ ਭਾਜੀ ਨੂੰ ਗੁਜ਼ਾਰਾ ਕਰ ਦੇ ਇਹਨਾਂ ਨੂੰ ਇਹ ਪੁਲਸਾਂ ਤੋਂ ਪਹਿਲਾਂ ਟਰੈਕਟਰ ਲੈ ਕੇ ਟਰੈਕਟਰ ਟਰਾਲੀ ਇਹਨਾਂ ਦਾ ਫਰਜ਼ ਨਹੀਂ ਸੀ ਇਹ ਕੰਮ ਕਰਨ ਦਾ ਇਹਨਾਂ ਨੂੰ ਵਾਤ ਵਾਤ ਸਜ਼ਾ ਹੋਵੇ ਕੱਲ ਹੁਣ ਐਸਾ ਹੋ ਰਿਹਾ ਕਿ ਖਾਰਾ ਪਿੰਡ ਤੋਂ ਜਿੱਥੇ ਟਿੱਕਰੀ ਵਾਲ ਨੂੰ ਛੜਕ ਜਾਂਦੀ ਹੈ ਉੱਥੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ ਛੋਟੇ ਇੱਕ 10 ਸਾਲ ਦਾ ਇੱਕ 7 ਸਾਲ ਦਾ ਤੇ ਇੱਕ 6 ਸਾਲ ਦਾ ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ ਦੇਖਦਾ ਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿੱਦੀ ਮੌਤ ਹੋ ਗਈ ਹੈ ਤੇ ਦੋ ਬੱਚੇ ਸੀ ਉਹਨਾਂ ਦੇ ਸੱਟਾਂ ਲੱਗ ਗਈਆਂ ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ ਜੀ ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਮਟੜਾ ਲਈ ਤੇ ਗਿਆ ਸੀ ਤੇ ਉਦੇ ਫਾਦਰ ਨਕੀ ਦੇ ਵੱਲੋਂ ਜਿਹੜਾ ਉਹ ਜੋ ਵੀ ਬਿਆਨ ਲਗਾਇਆ ਗਿਆ ਉਹਦੇ ਮੁਤਾਬਕ ਤੁਸੀਂ ਜਿਹੜੀ ਆ ਉਹ ਕਾਰਵਾਈ ਕੀਤੀ ਹੈ ਤੇ ਦੋਸ਼ੀ ਨੂੰ ਜਿਹੜਾ ਉਹ ਜਲਦੀ ਸੀ ਉਹਦਾ ਨਾਂ ਅਜੇ ਛੋਟਾ ਦੇਵੀ ਦੀਪੀ ਕਹਿੰਦੇ ਪਤਾ ਉਹਨਾਂ ਲੱਗਦੇਗਾ ਤੇ ਉਹ ਜਲਦੀ ਜਿਹੜਾ ਉਹ ਕਿਹੜੀ ਤਰ੍ਹਾਂ ਲੱਗੇ ਉਹਦੇ 304 ए 337 338 ਆਪੀਸੀਆਂ ਬਣਦੀਆਂ ਬੀਐਨਐਸ ਉਹਨੂੰ ਕਨਵਰਟ ਕਰਕੇ ਲੱਗੇ ਸੈਕਟਰ ਉੱਥੋਂ ਭੁਜਾ ਕੇ ਲੈ ਗਏ ਸੀਗੇ ਇੱਕ ਬੱਚਾ ਜਿਹੜਾ ਉਹ ਤੇ ਹਸਪਤਾਲ ਆ ਵੀ ਲੱਤ ਟੁੱਟ ਗਈ ਉਹਦਾ ਇਲਾਜ ਚੱਲ ਰਿਹਾ ਇੱਕ ਠੀਕ ਹੈ ਉਹਦੇ ਪੱਟੀਆਂ-ਪੱਟੀਆਂ ਕਰਾ ਕੇ ਤੇ ਘਰੇ ਜਿਵਾ ਦਿੱਤਾ ਸੀ ਉਹ ਠੀਕ ਹੈ